ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ, ਆਮ ਆਦਮੀ ਪਾਰਟੀ ਦਾ ਲੋਕ ਸਭਾ ਦਾ ਅੰਮ੍ਰਿਤਸਰ ਤੋਂ ਉਮੀਦਵਾਰ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਕੱਲ ਸਵੇਰੇ 1 ਜੂਨ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਵੋਟਾਂ ਪੈਣਗੀਆਂ। ਤੁਹਾਨੂੰ ਸਭ ਨੂੰ ਬੇਨਤੀ ਹੈ, ਇਹ ਜਿਹੜੀ ਵੋਟ ਹੈ ਇਹ ਬਹੁਤ ਜ਼ਰੂਰੀ ਵੋਟ ਹੈ। ਇਹ ਦੇਸ਼ ਦੇ ਸਭ ਤੋਂ ਉੱਪਰਲੇ ਸਦਨ ਦੀ ਵੋਟ ਹੈ। ਇਹ ਸਦਨ ਹੀ ਹੈ ਜਿਹਨੇ ਤੁਹਾਡਾ, ਤੁਹਾਡੇ ਪਰਿਵਾਰ ਦਾ, ਤੁਹਾਡੇ ਸਟੇਟ ਦਾ, ਤੁਹਾਡੇ ਜ਼ਿਲ੍ਹੇ ਦਾ, ਤੁਹਾਡੇ ਕੰਟਰੀ ਦਾ ਹਰ ਫੈਸਲਾ ਕਰਨਾ। ਹਰ ਤਰ੍ਹਾਂ ਦੇ ਕਾਇਦਾ ਕਾਨੂੰਨ ਜਿਹੜੇ ਇਸੇ ਸਦਨ ਵਿੱਚ ਹੀ ਬਣਦੇ ਆ। ਸੋ ਸਭ ਸਵੇਰੇ ਸਵੇਰ ਕਦੋਂ ਆਓ, ਬੂਥਾਂ ਤੇ ਆ ਕੇ ਆਪਣੀਆਂ ਵੋਟਾਂ ਪਾਓ, ਕਿਉਂਕਿ ਬਾਅਦ ਵਿੱਚ ਗਰਮੀ ਵੀ ਬਹੁਤ ਹੈ। ਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਆਪਣਾ ਵੋਟ ਜ਼ਰੂਰ ਪਾਉਣਾ। ਵੋਟ ਬਹੁਤ ਬਹੁਤ ਅਹਿਮੀਅਤ ਵਾਲਾ ਵੋਟ ਹੈ। ਜੇ ਤੁਹਾਨੂੰ ਪੰਜਾਬ ਵਿੱਚ ਮਾਨ ਸਾਹਿਬ ਦੀ ਸਰਕਾਰ ਦੇ ਤੇ ਮੇਰੇ ਜਾਤੀ ਕੰਮ ਪਸੰਦ ਨੇ, ਤਾਂ ਫਿਰ 2 ਨੰਬਰ ਵਾਲਾ ਬਟਨ ਜਿਹੜਾ ਝਾੜੂ ਦੇ ਚੋਣ ਨਿਸ਼ਾਨ ਵਾਲਾ, ਉਸ ਬਟਨ ਨੂੰ ਤੁਸੀਂ ਦੱਬਣਾ। ਉਸ ਬਟਨ ਨੂੰ ਦੱਬ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਾ। ਬਸ ਮੈਂ ਇਹੀ ਤੁਹਾਨੂੰ ਬੇਨਤੀ ਕਰਨੀ ਸੀਗੀ ਕਿ ਹਰ ਹਾਲਤ ਦੇ ਵਿੱਚ ਵੋਟ ਪਾਉਣ ਆਇਓ। ਤੁਹਾਡਾ ਵੋਟ ਬਹੁਤ ਕੀਮਤੀ ਹੈ। ਤੁਹਾਡੀ ਵੋਟ ਦੇ ਤੁਹਾਡੀ ਤੇ ਤੁਹਾਡੇ ਬੱਚਿਆਂ ਦੀ ਕਿਸਮਤ ਦਾ ਫੈਸਲਾ ਕਰਨਾ, ਭਵਿੱਖ ਦਾ ਫੈਸਲਾ ਕਰਨਾ। ਇਸ ਕਰਕੇ ਤੁਸੀਂ ਇਹਦੀ ਅਹਿਮੀਅਤ ਨੂੰ ਸਮਝਦੇ ਹੋਏ ਪਲੀਜ਼ ਸਵੇਰੇ ਵੋਟ ਪਾਉਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।